ਮੁੱਦਾ ਬਹੁਤ ਵੱਡਾ ਬਣ ਗਿਆ ਹੈ। ਜਾਂ ਤਾਂ ਭਗਵੰਤ ਮਾਨ ਦੇ ਮੰਤਰੀ ਤੇ ਵੱਡੀ ਕਾਰਵਾਈ ਹੋਵੇਗੀ ਤੇ ਜਾਂ ਫਿਰ ਬਿਕਰਮ ਮਜੀਠੀਆ ਜੇਲ੍ਹ ਜਾਵੇਗਾ, ਕਿਉਂਕਿ ਆਮ ਆਦਮੀ ਪਾਰਟੀ ਦੇ ਮੰਤਰੀ ਦੇ ਉੱਪਰ ਬਿਕਰਮ ਮਜੀਠੀਆ ਨੇ ਦੋਸ਼ ਲਾ ਕੇ ਕੁਝ ਫੋਟੋਆਂ ਵਾਇਰਲ ਕੀਤੀਆਂ ਨੇ ਤੇ ਉਸ ਤੋਂ ਬਾਅਦ ਮੰਤਰੀ ਵੀ ਮੀਡੀਆ ਦੇ ਸਾਹਮਣੇ ਆਇਆ ਤੇ ਮੰਤਰੀ ਨੇ ਵੀ ਆਪਣਾ ਪੱਖ ਰੱਖਿਆ ਹੈ। ਪਰ ਪੂਰਾ ਪੰਜਾਬ ਜਾਣਨਾ ਚਾਹੁੰਦਾ ਹੈ ਕਿ ਇਹ ਸਾਰੇ ਮਾਮਲੇ ਦੀ ਸੱਚਾਈ ਕੀ ਆ, ਹਕੀਕਤ ਕੀ ਆ, ਝੂਠ ਕਿੰਨਾ ਹੈ ਤੇ ਸੱਚ ਕਿੰਨਾ ਹੈ। ਹੁਣ ਆਪਾਂ ਇਹਦੇ ਉੱਪਰ ਗੱਲ ਕਰਨ ਲੱਗੇ ਹਾਂ। ਤੁਸੀਂ ਵੀ ਅਖੀਰ ਤੱਕ ਪੂਰਾ ਮੁੱਦੇ ਨੂੰ ਸੁਣਿਓ ਤੇ ਆਪਣਾ ਕੀਮਤੀ ਵਿਚਾਰ ਲਿਖਿਓ, ਤੁਹਾਨੂੰ ਕੀ ਲੱਗਦਾ ਹੈ। ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਬਿਕਰਮ ਮਜੀਠੀਆ ਨੇ ਹਮੇਸ਼ਾ ਵਾਂਗ ਅਚਾਨਕ ਕੁਝ ਫੋਟੋਆਂ ਵਾਇਰਲ ਕੀਤੀਆਂ ਆਮ ਆਦਮੀ ਪਾਰਟੀ ਦੇ ਮੰਤਰੀ ਡਾਕਟਰ ਹਰਜੋਤ ਦੀਆਂ, ਤੇ ਫੋਟੋਆਂ 'ਚ ਬਿਕਰਮ ਮਜੀਠੀਆ ਨੇ ਨਾਲ ਫੇਸਬੁੱਕ ਤੇ ਲਿਖ ਕੇ ਪਾਇਆ, ਲਿਖਿਆ ਕਿ ਆਹ ਦੇਖੋ, ਆਮ ਆਦਮੀ ਪਾਰਟੀ ਦੇ ਮੰਤਰੀ ਕਟਾਰੂ ਚੱਕ ਤੇ ਹੋਰਨਾਂ ਤੋਂ ਬਾਅਦ ਹੁਣ ਆਹ ਨਵੇਂ ਮੰਤਰੀ ਦੀਆਂ ਕਰਤੂਤਾਂ ਦੇਖ ਲਓ। ਤੇ ਬਿਕਰਮ ਮਜੀਠੀਆ ਨੇ ਨਾਲ ਇਹ ਲਿਖ ਕੇ ਪਾਇਆ ਕਿ ਇਹ ਵੇਖੋ ਫੋਟੋਆਂ ਦੇ ਵਿੱਚ ਇਹ ਕੀ ਕਰੀ ਜਾਂਦਾ, ਤੇ ਨਾਲ ਫੋਟੋਆਂ ਪਾਈਆਂ। ਉਹ ਫੋਟੋਆਂ ਪਾਈਆਂ ਜਿਨ੍ਹਾਂ ਦੇ ਵਿੱਚ ਇੱਕ ਔਰਤ ਨੂੰ ਦਿਖਾਇਆ ਗਿਆ ਕਿ ਉਹ ਮੰਤਰੀ ਦੇ ਨਾਲ ਹੈ। ਪਰ ਉਸ ਤੋਂ ਬਾਅਦ ਫਿਰ ਆਮ ਆਦਮੀ ਪਾਰਟੀ ਦੇ ਮੰਤਰੀ ਡਾਕਟਰ ਹਰਜੋਤ ਸਿੰਘ ਮੀਡੀਆ ਦੇ ਕੈਮਰਿਆਂ ਦੇ ਸਾਹਮਣੇ ਆਏ। ਉਹਨਾਂ ਨੇ ਕਿਹਾ ਕਿ ਬਿਲਕੁਲ ਮੇਰੇ ਤੇ ਝੂਠੇ ਦੋਸ਼ ਲਾਏ ਜਾ ਰਹੇ ਨੇ। ਮੰਤਰੀ ਨੇ ਇਹ ਮੰਨਿਆ ਵੀ ਹਾਂ, ਉਹ ਫੋਟੋਆਂ ਮੇਰੀਆਂ ਨੇ, ਪਰ ਉਹ ਫੋਟੋਆਂ ਮੇਰੀ ਸਾਬਕਾ ਪਤਨੀ ਨਾਲ ਨੇ। ਤੇ ਡਾਕਟਰ ਹਰਜੋਤ ਨੇ ਇਹ ਵੀ ਕਿਹਾ ਕਿ ਦੇਖੋ, ਮੈਂ ਦਲਿਤ ਹਾਂ ਤੇ ਦਲਿਤ ਹੋਣ ਕਰਕੇ ਮੈਨੂੰ ਬਦਨਾਮ ਕੀਤਾ ਜਾ ਰਿਹਾ ਹੈ। ਨਾਲ ਇਹ ਵੀ ਕਿਹਾ ਕਿ ਲੁਧਿਆਣੇ ਦੇ ਵਿੱਚ ਜਿਹੜੀਆਂ ਚੋਣਾਂ ਹੋ ਰਹੀਆਂ ਨੇ, ਉਹਦੇ 'ਚ ਵਿਰੋਧੀ ਹਾਰ ਰਹੇ ਨੇ, ਇਸ ਕਰਕੇ ਸਾਡੀ ਪਾਰਟੀ ਨੂੰ ਬਦਨਾਮ ਕਰਨ ਲਈ ਵੋਟਾਂ ਦੇ ਦਿਨਾਂ 'ਚ ਇਹ ਮੁੱਦਾ ਉਭਾਰਿਆ ਜਾ ਰਿਹਾ ਹੈ। ਤੇ ਨਾਲ ਇਹ ਵੀ ਕਿਹਾ ਕਿ ਮੈਂ ਬਿਕਰਮ ਮਜੀਠੀਆ ਤੇ ਨਾਲੇ ਤਾਂ FIR ਪਰਚਾ ਦੇਣ ਜਾ ਰਿਹਾ ਤੇ ਨਾਲੇ ਮੈਂ ਅਦਾਲਤ ਦੇ ਵਿੱਚ ਮਾਣਹਾਨੀ ਦਾ ਕੇਸ ਵੀ ਪਾਵਾਂਗਾ। ਤੇ ਨਾਲੇ ਕਿਹਾ ਕਿ ਇਹ ਮੇਰੀ ਨਿੱਜੀ ਜ਼ਿੰਦਗੀ ਦੇ ਵਿੱਚ ਨਜਾਇਜ਼ ਦਖਲ ਹੈ, ਮੇਰੀ ਸਾਬਕਾ ਪਤਨੀ ਦੇ ਨਾਲ ਐਡਿਟ ਕੀਤੀਆਂ ਫੋਟੋਆਂ ਪੇਸ਼ ਕੀਤੀਆਂ ਜਾ ਰਹੀਆਂ ਨੇ, ਜੋ ਬਿਲਕੁਲ ਗਲਤ ਹੈ। ਇਹ ਦਾਅਵਾ ਮੰਤਰੀ ਨੇ ਕੀਤਾ। ਉਸ ਤੋਂ ਬਾਅਦ ਭਾਈ ਫੇਰ ਬਿਕਰਮ ਮਜੀਠੀਆ ਸਾਹਮਣੇ ਆ ਗਿਆ। ਬਿਕਰਮ ਮਜੀਠੀਆ ਨੇ ਫੇਰ ਨਵੀਂ ਪੋਸਟ ਚੱਕ ਕੇ ਪਾਤੀ। ਬਿਕਰਮ ਮਜੀਠੀਆ ਕਹਿੰਦਾ ਵੀ ਵੇਖੋ ਮੰਤਰੀ ਸਾਹਿਬ, ਤੁਸੀਂ ਆਪਦੀਆਂ ਹਰਕਤਾਂ ਲੁਕਾਉਣ ਦੇ ਲਈ ਦਲਿਤ ਪੱਤਾ ਨਾ ਖੇਡੋ ਤੇ ਵੋਟ ਪੱਤਾ ਨਾ ਖੇਡੋ। ਇਹਦੇ 'ਚ ਨਾ ਤਾਂ ਤੁਹਾਡੀ ਜਾਤ ਦਾ ਜਾਂ ਕਿਸੇ ਹੋਰ ਚੀਜ਼ ਦਾ ਜ਼ਿਕਰ ਹੈ ਤੇ ਨਾ ਇਹਨਾਂ ਫੋਟੋਆਂ ਦੇ ਵਿੱਚ ਲੁਧਿਆਣੇ ਦੀਆਂ ਵੋਟਾਂ ਨਾਲ ਸੰਬੰਧਿਤ ਕੁਝ ਲਿਖਿਆ ਹੈ। ਉਹ ਕਹਿੰਦੇ ਜੇਕਰ ਇਹ ਤੁਹਾਡੀ ਪਤਨੀ ਦੀਆਂ ਫੋਟੋਆਂ ਨੇ ਤਾਂ ਫਿਰ ਤੁਸੀਂ ਆਪਣੀ ਪਤਨੀ ਨਾਲ ਐਦਾਂ ਦੀਆਂ ਫੋਟੋਆਂ ਕਿਉਂ ਖਿੱਚਦੇ ਹੋ ਜਿਹੜੀਆਂ ਕਿਸੇ ਥਾਂ ਤੇ ਦਿਖਾਈਆਂ ਨਹੀਂ ਜਾ ਸਕਦੀਆਂ?
ਬਿਕਰਮ ਮਜੀਠੀਆ ਨੇ ਕਿਹਾ ਕਿ ਮੰਤਰੀ ਸਾਹਿਬ, ਆਪਣੀਆਂ ਹਰਕਤਾਂ ਲੁਕਾਉਣ ਦੇ ਲਈ ਤੁਸੀਂ ਇਸ ਹੱਦ ਤੱਕ ਨਾ ਜਾਓ ਜਿਸ ਹੱਦ ਤੱਕ ਤੁਸੀਂ ਜਾ ਰਹੇ ਹੋ। ਉਸ ਤੋਂ ਬਾਅਦ ਫਿਰ ਮੰਤਰੀ ਉਹ ਸਾਹਮਣੇ ਆਏ ਤੇ ਉਹਨਾਂ ਨੇ ਕਿਹਾ, ਉਹ ਕਹਿੰਦੇ, ਦੇਖੋ, ਮੈਂ ਮਜੀਠੀਆ ਦੇ ਉੱਪਰ ਸ਼ਿਕਾਇਤ ਦੇ ਦਿੱਤੀ ਹੈ ਤੇ ਮੈਂ ਕਾਰਵਾਈ ਕਰਾ ਰਿਹਾ, ਬਿਲਕੁਲ ਝੂਠੇ ਤੌਰ ਤੇ ਮੈਨੂੰ ਬਦਨਾਮ ਕੀਤਾ ਜਾ ਰਿਹਾ। ਹੁਣ ਜਦੋਂ ਦੋਨਾਂ ਧਿਰਾਂ ਦੇ ਪੱਖ ਆਏ ਨੇ ਤਾਂ ਇਹਦੇ ਵਿੱਚ ਸੱਚਾਈ ਕੀ ਹੈ? ਬਿਕਰਮ ਮਜੀਠੀਆ ਨੇ ਕਿਹਾ, ਉਹ ਕਹਿੰਦਾ, ਅਜੇ ਪੂਰੀ ਵੀਡੀਓ ਹੈ ਮੇਰੇ ਕੋਲ, ਮੈਂ ਉਹ ਵੀ ਪੇਸ਼ ਕਰਾਂਗਾ, ਪਰ ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਕਾਰਵਾਈ ਕਰੇ। ਹੁਣ ਕੀ ਹੋਏਗਾ? ਕੀ ਆਮ ਆਦਮੀ ਪਾਰਟੀ ਆਪਣੇ ਮੰਤਰੀ ਦੇ ਉੱਪਰ ਕਾਰਵਾਈ ਕਰੇਗੀ? ਕੀ ਪਹਿਲਾਂ ਕੀਤੀਆਂ ਨੇ? ਸਵਾਲ ਇਹ ਹੈ ਕਿ ਸੱਚਮੁੱਚ ਬਿਕਰਮ ਮਜੀਠੀਆ ਦਾ ਦੋਸ਼ ਠੀਕ ਹੈ ਜਾਂ ਸੱਚਾਈ ਉਹ ਹੈ ਜੋ ਆਮ ਆਦਮੀ ਪਾਰਟੀ ਦੇ ਮੰਤਰੀ ਡਾਕਟਰ ਹਰਜੋਤ ਬੋਲ ਰਹੇ ਨੇ? ਦੇਖੋ, ਵਿਰੋਧੀ ਪਾਰਟੀਆਂ ਸਾਰੀਆਂ ਹੀ ਇੱਕ ਤਰ੍ਹਾਂ ਨਾਲ ਸਾਹਮਣੇ ਆਈਆਂ ਨੇ। ਸਾਰੀਆਂ ਪਾਰਟੀਆਂ ਨੇ ਕਿਹਾ ਕਿ ਇਹ ਜਿਹੜਾ ਮੁੱਦਾ ਹੈ, ਇਹਦੇ ਉੱਪਰ ਆਮ ਆਦਮੀ ਪਾਰਟੀ ਨੂੰ ਆਪਣਾ ਪੱਖ ਰੱਖਣਾ ਚਾਹੀਦਾ ਹੈ। ਤੇ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਤੇ ਕੈਬਨਿਟ ਮੰਤਰੀ ਅਮਨ ਅਰੋੜਾ ਸਾਹਿਬ ਵੀ ਸਾਹਮਣੇ ਆਏ ਨੇ। ਅਮਨ ਅਰੋੜਾ ਹੋਰਾਂ ਨੇ ਕਿਹਾ ਵੀ ਇਹ ਬਿਲਕੁਲ ਨਜਾਇਜ਼ ਦੋਸ਼ ਲੁਧਿਆਣੇ ਦੀਆਂ ਚੋਣਾਂ ਨੂੰ ਮੁੱਖ ਰੱਖ ਕੇ ਲਾਏ ਜਾ ਰਹੇ ਨੇ। ਲੁਧਿਆਣੇ ਦੀਆਂ ਚੋਣਾਂ ਅੱਜ ਹੋ ਚੁੱਕੀਆਂ ਨੇ। ਕੀ ਆਮ ਆਦਮੀ ਪਾਰਟੀ ਜਿੱਤੇਗੀ ਕਿ ਹਾਰੇਗੀ, ਇਹਦੇ ਉੱਪਰ ਵੀ ਆਪਾਂ ਅੱਗੇ ਗੱਲ ਕਰਨੀ ਹੈ। ਪਰ ਇਹ ਜਿਹੜਾ ਮੁੱਦਾ ਹੈ, ਵੇਖੋ, ਗੱਲ ਇਦਾਂ ਹੈ, ਅੱਗੇ ਜਿੰਨੇ ਵੀ ਦੋਸ਼ ਆਮ ਆਦਮੀ ਪਾਰਟੀ ਦੇ ਮੰਤਰੀਆਂ ਦੇ ਉੱਪਰ ਲੱਗੇ ਨੇ, ਉਹਨਾਂ ਦਾ ਦੁੱਧ ਪਾਣੀ ਕਰਕੇ ਲੋਕਾਂ ਦੇ ਸਾਹਮਣੇ ਨਿਤਾਰਾ ਨਹੀਂ ਕੀਤਾ ਗਿਆ। ਇਹ ਮੈਂ ਤਾਂ ਕਹਿ ਰਿਹਾ, ਕਟਾਰੂਚੱਕ ਤੇ ਦੋਸ਼ ਲੱਗੇ ਸੀ, ਉਸ ਤੋਂ ਬਾਅਦ ਉਹਦੀ ਕੀ ਜਾਂਚ ਹੋਈ, ਕੀ ਪੜਤਾਲ ਹੋਈ, ਅੱਜ ਤੱਕ ਪੁਖਤਾ ਤਰੀਕੇ ਨਾਲ ਕੁਝ ਨਹੀਂ ਸਾਹਮਣੇ ਆਇਆ। ਇਹ ਗੱਲ ਆਈ ਸੀ ਕਿ ਸ਼ਿਕਾਇਤ ਕਰਨ ਵਾਲਾ ਆਪਣੀ ਸ਼ਿਕਾਇਤ ਵਾਪਸ ਲੈ ਗਿਆ। ਹੁਣ ਹਕੂਮਤ ਹੈ, ਸਰਕਾਰ ਹੈ, ਤਾਕਤ ਹੈ, ਪਾਵਰ ਹੈ, ਤਾਂ ਸ਼ਿਕਾਇਤ ਤਾਂ ਵਾਪਸ ਲੈ ਹੀ ਸਕਦਾ ਕੋਈ ਆਮ ਬੰਦਾ। ਪਰ ਉਹਦਾ ਹਕੀਕਤ ਕੀ ਹੈ, ਜਿਹੜੀ ਇਹਦੀ ਪੜਤਾਲ ਇਨਕੁਆਇਰੀ ਹੋਣੀ ਸੀ, ਉਹ ਨਹੀਂ ਸਾਹਮਣੇ ਆਈ। ਆਮ ਆਦਮੀ ਪਾਰਟੀ ਦੇ ਹੋਰ ਕਿੰਨੇ ਐਮਐਲਏ ਤੇ ਮੰਤਰੀਆਂ ਦੇ ਉੱਪਰ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ, ਉਹਨਾਂ ਦੀ ਪੜਤਾਲ ਹੋ ਕੇ ਇਨਕੁਆਇਰੀ ਸਾਹਮਣੇ ਨਹੀਂ ਆਈ। ਗੁਰੂ ਹਰਸਹਾਏ ਦੇ ਐਮਐਲਏ ਫੌਜਾ ਸਿੰਘ ਸਰਾਰੀ, ਉਹਨਾਂ ਦੀ ਇੱਕ ਕਥਿਤ ਆਡੀਓ ਵਾਇਰਲ ਕੀਤੀ ਗਈ ਸੀ ਵੀ ਉਹ ਵੇਖੋ ਜੀ ਸੌਦੇਬਾਜ਼ੀ ਕਰ ਰਹੇ ਆ ਰਿਸ਼ਵਤ ਲੈਣ ਦੇ ਲਈ। ਉਹਦੀ ਕੀ ਜਾਂਚ ਪੜਤਾਲ ਹੋਈ, ਉਹ ਅੱਜ ਤੱਕ ਸਾਹਮਣੇ ਨਹੀਂ ਆਈ। ਬਲਕਿ ਫੌਜਾ ਸਿੰਘ ਸਰਾਰੀ ਨੇ ਮੇਰੇ ਨਾਲ ਇੰਟਰਵਿਊ ਕਰਦਿਆਂ ਦੱਸਿਆ ਕਿ ਪਾਰਟੀ ਨੇ ਜਾਂਚ ਹੀ ਨਹੀਂ ਕੀਤੀ, ਮੈਂ ਤਾਂ ਕਿਹਾ ਸੀ ਜਾਂਚ ਕਰੋ। ਹੁਣ ਅਗਲੀ ਜਿਹੜੀ ਗੱਲ ਹੈ, ਬੀਬੀ ਮਾਣੂਕੇ ਆਮ ਆਦਮੀ ਪਾਰਟੀ ਦੀ ਐਮਐਲਏ, ਉਹਦੇ ਉੱਪਰ ਦੋਸ਼ ਲੱਗੇ ਕੋਠੀਆਂ ਦੱਬਣ ਦੇ, ਉਹਦੀ ਜਾਂਚ ਪੜਤਾਲ ਕੀ ਹੋਈ, ਅੱਜ ਤੱਕ ਸਾਹਮਣੇ ਨਹੀਂ ਆਇਆ। ਆਮ ਆਦਮੀ ਪਾਰਟੀ ਦਾ ਐਮਐਲਏ ਬਲਕਾਰ ਸਿੱਧੂ, ਜਿਹੜਾ ਗਾਇਕ ਵੀ ਹੈ, ਉਹਨੇ ਇੱਕ ਕਥਿਤ ਆਡੀਓ ਰਿਕਾਰਡਿੰਗ ਉਹਦੀ ਲੀਕ ਹੋਈ ਸੀ, ਯਾਦ ਹੈ ਤੁਹਾਨੂੰ, ਜਿਹਦੇ 'ਚ ਉਹ ਆਪਣੀ ਹੀ ਪਾਰਟੀ ਦੇ ਆਗੂਆਂ ਤੇ ਬੰਦਿਆਂ ਨੂੰ ਗੁੱਲੀ ਘਾਟ ਤੇ ਪਤਾ ਨਹੀਂ ਕੀ ਕੀ ਕੁਝ ਬੋਲ ਰਹੇ ਸੀ ਕਥਿਤ ਤੌਰ ਤੇ, ਪਰ ਉਹਦੇ ਤੇ ਕੀ ਕਾਰਵਾਈ ਹੋਈ, ਅੱਜ ਤੱਕ ਨਹੀਂ ਸਾਹਮਣੇ ਆਇਆ। ਹੋਰ ਅਨਮੋਲ ਗਗਨ ਮਾਨ ਮੰਤਰੀ ਬਣੀ ਸੀ, ਦੋਸ਼ ਉਹ 'ਤੇ ਵੀ ਲੱਗੇ, ਮਾਮਲੇ ਮੀਡੀਆ 'ਚ ਉੱਠੇ, ਪਰ ਕਾਰਵਾਈ ਕੀ ਹੋਈ, ਪਤਾ ਹੀ ਨਹੀਂ ਲੱਗਿਆ ਅੱਜ ਤੱਕ। ਉਸ ਤੋਂ ਬਾਅਦ ਹੋਰ ਕਿੰਨੇ ਸਾਰੇ ਮਾਮਲੇ ਉੱਭਰੇ, ਪਰ ਪਤਾ ਨਹੀਂ ਲੱਗਿਆ ਅੱਜ ਤੱਕ ਕੀ ਬਣਿਆ ਤੇ ਕੀ ਨਹੀਂ ਬਣਿਆ। ਹੁਣ ਇਸੇ ਤਰ੍ਹਾਂ ਇਸ ਮਾਮਲੇ ਦੀ ਸੱਚਾਈ ਸਾਹਮਣੇ ਆਏਗੀ ਕਿ ਨਹੀਂ, ਪੰਜਾਬੀਓ, ਇਹ ਨਹੀਂ ਪਤਾ। ਇਹ ਸਸਪੈਂਸ ਵੀ ਰਹਿ ਜਾਂਦੇ ਨੇ, ਅੱਗੇ ਰਹਿ ਗਏ। ਹੁਣ ਆਈਏ ਆਪਾਂ ਲੁਧਿਆਣਾ ਦੀ ਚੋਣ ਤੇ। ਅੱਜ ਵੋਟਾਂ ਪੈ ਗਈਆਂ, ਵੋਟਾਂ ਪਈਆਂ ਬਹੁਤ ਥੋੜ੍ਹੀਆਂ। ਪੋਲਿੰਗ ਅੱਗੇ ਆਮ ਤੌਰ ਤੇ ਹੀ 55, 60 ਜਾਂ 65% ਤੱਕ, 68% ਤੱਕ ਵੀ ਹੋ ਜਾਂਦੀ ਹੈ। ਕਦੇ-ਕਦੇ 70, 72% ਵੀ ਪੋਲਿੰਗ ਹੁੰਦੀ ਰਹੀ। ਪਰ ਅੱਜ ਪੋਲਿੰਗ ਕਿੰਨੀ ਹੋਈ ਆ? ਬਿਲਕੁਲ ਥੋੜ੍ਹੀ ਪੋਲਿੰਗ ਹੋਈ ਆ। ਲੋਕ ਵੋਟ ਪਾਉਣ ਲਈ ਉਤਸ਼ਾਹ ਨਹੀਂ ਦਿਖਾ ਰਹੇ ਸੀ ਔਰ ਜਿਹੜਾ ਕੁਝ ਉੱਥੇ ਕੱਲ੍ਹ ਦੀਆਂ ਖਬਰਾਂ ਆ ਰਹੀਆਂ ਨੇ, ਉਹ ਸੋਚਣ ਲਾਉਂਦੀਆਂ ਨੇ। ਪਹਿਲੀ ਤਾਂ ਗੱਲ, ਆਮ ਆਦਮੀ ਪਾਰਟੀ ਦਾ ਇਹ ਨਾਅਰਾ ਸੀ, ਇਹ ਦਾਅਵਾ ਸੀ ਕਿ ਜਦ ਕੰਮ ਕੀਤੇ ਹੋਣ ਤਾਂ ਫਿਰ ਦਰ ਤੇ ਜਾ ਕੇ, ਗਲੀਆਂ 'ਚ ਜਾ ਕੇ ਵੋਟਾਂ ਮੰਗਣ ਦੀ ਲੋੜ ਨਹੀਂ ਪੈਂਦੀ, ਫਿਰ ਆਪਣੇ ਆਪ ਲੋਕ ਕੰਮ ਨੂੰ ਵੋਟ ਪਾਉਂਦੇ ਨੇ। ਪਰ ਹੁਣ ਕੀ ਹੋਇਆ? ਆਮ ਆਦਮੀ ਪਾਰਟੀ ਘਰ ਘਰ ਜਾ ਕੇ, ਦਰ ਦਰ ਤੇ ਜਾ ਕੇ ਵੋਟਾਂ ਮੰਗਦੀ ਨਜ਼ਰ ਆਈ। ਪੂਰੇ ਪੰਜਾਬ ਦੇ ਸਾਰੇ ਵੱਡੇ ਛੋਟੇ ਆਗੂ ਲੁਧਿਆਣੇ ਇਕੱਠੇ ਕੀਤੇ ਹੋਏ ਸੀ ਵੋਟਾਂ ਮੰਗਣ ਲਈ। ਦਿੱਲੀ ਤੋਂ ਵੀ ਟੀਮਾਂ ਮੰਗਾਈਆਂ ਹੋਈਆਂ ਸੀ ਵੋਟਾਂ ਮੰਗਣ ਲਈ। ਹਰਿਆਣੇ ਤੋਂ ਵੀ ਆਏ ਹੋਏ ਸੀ ਕੁਝ ਬੰਦੇ ਵੋਟਾਂ ਮੰਗਣ ਲਈ। ਤੇ ਕੀ ਫਿਰ ਕੰਮ ਨਹੀਂ ਕੀਤੇ? ਜੇ ਕੰਮਾਂ ਨੂੰ ਵੋਟ ਪੈਣੀ ਹੈ ਤੇ ਫਿਰ ਜੇ ਕੰਮ ਕੀਤੇ ਸੀ ਤੇ ਇੰਨਾ ਜ਼ੋਰ ਲਾਉਣ ਦੀ, ਤੇ ਫਿਰ ਜਿਹੜੀਆਂ ਕੱਲ੍ਹ ਦੀਆਂ ਖਬਰਾਂ ਆਈਆਂ, ਖਬਰਾਂ ਤੁਸੀਂ ਸੁਣੀਆਂ ਹੋਣਗੀਆਂ, ਜਿਨ੍ਹਾਂ 'ਚ ਇਹ ਦੋਸ਼ ਲਾਏ ਗਏ ਵੀ ਆਮ ਆਦਮੀ ਪਾਰਟੀ ਰਾਸ਼ਨ ਦੀਆਂ ਕਿੱਟਾਂ ਵੰਡ ਰਹੀ ਹੈ, ਸਕੂਲੀ ਬੈਗ ਦੇ ਵਿੱਚ ਜਮੈਟਰੀਆਂ ਕਾਪੀਆਂ ਪਾ ਕੇ ਬੱਚਿਆਂ ਨੂੰ ਵੰਡ ਰਹੀ ਹੈ, ਟਰੱਕ ਫੜੇ ਜਾਣ ਦੇ ਦੋਸ਼ ਲੱਗੇ ਨੇ। ਜੇਕਰ ਆਮ ਆਦਮੀ ਪਾਰਟੀ ਨੂੰ ਜਿੱਤ ਦਾ ਇੰਨਾ ਭਰੋਸਾ ਸੀ ਤਾਂ ਫਿਰ ਆਹ ਦੋਸ਼ ਕਿਉਂ ਨੇ? ਆਹ ਕੁਛ ਕਰਨ ਦੀ ਫਿਰ ਕੀ ਲੋੜ ਸੀ? ਲੱਗਦਾ ਕਿ ਆਮ ਆਦਮੀ ਪਾਰਟੀ ਕਿਤੇ ਨਾ ਕਿਤੇ ਡਰੀ ਹੋਈ ਹੈ, ਕਿਉਂਕਿ ਆਮ ਆਦਮੀ ਪਾਰਟੀ ਲਈ ਇਹ ਚੋਣ ਜਿੱਤਣਾ ਬਹੁਤ ਜ਼ਰੂਰੀ ਹੈ। ਜ਼ਰੂਰੀ ਕਿਉਂ ਹੈ? ਇਸੇ ਕਰਕੇ ਕਿਉਂਕਿ ਇਹ ਚੋਣ ਸੰਜੀਵ ਅਰੋੜਾ, ਜਿਹੜੇ ਕਿ ਪਹਿਲਾਂ ਹੀ ਰਾਜ ਸਭਾ ਦੇ ਐਮਪੀ, ਉਹਨਾਂ ਨੂੰ ਲੜਾਈ ਗਈ। ਲੜਾਈ ਕਿਉਂ ਗਈ? ਕਿਉਂਕਿ ਰਾਜ ਸਭਾ ਦੇ ਐਮਪੀ ਦੀ ਸੀਟ ਖਾਲੀ ਕਰਾਉਣੀ ਹੈ। ਉੱਥੇ ਕੇਜਰੀਵਾਲ ਨੂੰ ਰਾਜ ਸਭਾ ਦਾ ਮੈਂਬਰ ਬਣਾ ਕੇ ਪਾਰਲੀਮੈਂਟ 'ਚ ਭੇਜਿਆ ਜਾਏਗਾ ਤੇ ਸੰਜੀਵ ਅਰੋੜਾ ਨੂੰ ਇੱਥੇ ਐਮਐਲਏ ਬਣਾਇਆ ਜਾਏਗਾ ਤੇ ਨਾਲ ਮੰਤਰੀ ਬਣਾਇਆ ਜਾਏਗਾ।
ਇਹ ਪੂਰੀ ਜਿਹੜੀ ਸਿਆਸਤ ਆਮ ਆਦਮੀ ਪਾਰਟੀ ਚਲਾ ਰਹੀ ਹੈ, ਇਹਦੇ 'ਚ ਆਮ ਆਦਮੀ ਪਾਰਟੀ ਜਿਹੜੇ ਲੋਕਲ ਲੀਡਰ ਨੇ, ਉਹ ਅੰਦਰੇ ਅੰਦਰ ਕਾਫੀ ਵੱਡੀ ਪੱਧਰ ਤੇ ਨਾਰਾਜ਼ ਨੇ। ਉਹ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਦਿੱਲੀ ਦੀਆਂ ਨੁਮਾਇੰਦਗੀਆਂ ਲਗਾਤਾਰ ਵਧੀਆਂ ਨੇ ਔਰ ਦਿੱਲੀ ਪੰਜਾਬ ਦੇ ਵਿੱਚ ਲਗਾਤਾਰ ਕਾਬਜ਼ ਹੋਈ ਹੈ। ਕੇਜਰੀਵਾਲ, ਮਨੀਸ਼ ਸਿਸੋਦੀਆ, ਸੰਦੀਪ ਪਾਠਕ, ਰਾਘਵ ਚੱਢਾ, ਇਹ ਤਾਂ ਸਿੱਧੇ, ਤੇ ਫਿਰ ਉਸ ਤੋਂ ਬਾਅਦ ਜਿਹੜੇ ਇਹਨਾਂ ਦੇ ਨਾਲ ਕੰਮ ਕਰਨ ਵਾਲੇ ਸੀ ਸਾਰੇ, ਇਹਨਾਂ ਦੇ ਦਿੱਲੀ ਦੇ ਵਿੱਚ ਜਿਹੜੇ ਮੀਡੀਆ ਸਲਾਹਕਾਰ ਸੀ, ਜਿਹੜੇ ਇਹਨਾਂ ਦੇ ਉੱਥੇ ਪੀਏ ਸੀ, ਜਿਹੜੇ ਇਹਨਾਂ ਦੇ ਦਿੱਲੀ 'ਚ OSD ਸੀ, ਉਹ ਸਾਰੇ ਚੱਕ ਚੱਕ ਕੇ ਪੰਜਾਬ 'ਚ ਢੋ ਕੇ ਇੱਥੇ ਲਾ ਦਿੱਤੇ ਗਏ। ਪੰਜਾਬ ਦਾ ਕੋਈ ਬੰਦਾ ਉੱਥੇ ਨਹੀਂ ਸੀ ਲਾਇਆ, ਉੱਥੋਂ ਵਾਲੇ ਚੱਕ ਕੇ ਇੱਥੇ ਲਾ ਦਿੱਤੇ ਗਏ। ਇਸ ਕਰਕੇ ਆਮ ਆਦਮੀ ਪਾਰਟੀ ਦੇ ਜਿਹੜੇ ਸਥਾਨਕ ਲੀਡਰ ਨੇ, ਉਹ ਸਾਰੇ ਅੰਦਰ ਖਾਤੇ ਦੁਖੀ ਨੇ, ਤੰਗ ਨੇ, ਪਰੇਸ਼ਾਨ ਨੇ। ਤੁਸੀਂ ਇਸ ਸਭ ਕੁਝ ਬਾਰੇ ਕੀ ਸੋਚਦੇ ਹੋ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ ਜੀ।